ਸਭ ਤੋਂ ਵੱਖਰਾ ਟਰੈਕਟਰ, ਤਿੰਨਾਂ ਟਾਇਰਾਂ ਵਾਲਾ ਟਰੈਕਟਰ। ਥੋੜ੍ਹਾ ਜਿਹਾ ਨਾ ਦੂਰ ਹੋ ਕੇ ਦਿਖਾ ਦਿਓ ਤਾਂ ਕਿ ਆਪਾਂ ਨੂੰ ਸਹੀ ਆ ਸਕੇ। ਇੱਕ ਟਾਇਰ ਇੱਥੇ ਇਹਦਾ, ਟਾਇਰ ਨਹੀਂ ਕਵਾਂਗੇ, ਚੱਕਾ ਲੋਹੇ ਦਾ, ਤੇ ਦੋ ਇੱਧਰਲੇ ਪਾਸੇ ਆ, ਆ ਮਗਰਲੇ ਪਾਸੇ। ਤੇ ਇਹ ਹੈਗਾ ਵਾ ਤਕਰੀਬਨ 19, ਇਹਦਾ ਨਾ 1915 ਮਾਡਲ ਆ ਇਹ ਟਰੈਕਟਰ ਨਾ, ਹੈਪੀ ਫਾਰਮਰ ਟਰੈਕਟਰ ਕਹਿੰਦੇ ਸੀ ਇਹਨੂੰ। ਉਹ ਵੀ ਰਾਹ ਦਿਖਾ ਦਈਏ ਆਪਾਂ। ਇਹ ਹੈਗਾ ਵਾ ਮੋਗਲ 1914 ਮਾਡਲ। ਇਹਦੇ ਦੋ ਟਾਇਰ ਅੱਗੇ ਆ, ਆਹ ਐਕਸਲ ਵਗੈਰਾ ਦੇਖ ਲਓ, ਆਹ ਦੋ ਟਾਇਰ ਅੱਗੇ ਆ, ਆਹ ਟੋ ਕਰਨ ਨੂੰ ਕਿਤੇ। ਆਹ ਚੈਨ ਸਿਸਟਮ ਦੇਖਿਓ ਕਿੰਨਾ, ਇਹ ਕਿੰਨੇ HP ਸੀ ਇੱਥੇ ਲਿਖਿਆ, 8 ਤੋਂ 6, 8 ਤੋਂ 16, meaning to have pulling power of 8 horse, ਅੱਠਾਂ ਘੋੜਿਆਂ ਦੀ ਪਾਵਰ ਇਹਦੇ ਵਿੱਚ, 8 ਹਾਰਸ ਕਹਿ ਸਕਦੇ ਹਾਂ ਆਪਾਂ ਨਾ। ਆਹ ਹੈਗਾ ਵਾ 1919 ਟਾਈਟਨ, ਇੰਟਰਨੈਸ਼ਨਲ ਕੰਪਨੀ ਦਾ ਸੀਗਾ ਇਹ ਟਾਈਟਨ ਟਰੈਕਟਰ। ਆਹ ਢੋਲ ਜਿਹਾ ਲੱਗਾ ਹੋਇਆ, ਇਹ ਵੀ ਇੱਕ ਕਿਸਮ ਦਾ ਸਟੀਮ ਇੰਜਣ ਹੀ ਸੀਗਾ, ਦੋ ਸਿਲੰਡਰ ਵਾਲਾ ਆ ਗਿਆ ਇਹ। ਆ ਦੋ ਸਿਲੰਡਰ ਵਾਲਾ, ਬੰਦਾ ਮਗਰ ਬੈਠ ਜਾਂਦਾ ਸੀਗਾ। ਤਾਂ ਆਹ ਦੇਖ ਸਕਦੇ ਹੋ ਤੁਸੀਂ, ਆਹ ਸਾਰਾ ਕੁਝ ਘੁੰਮਦਾ ਸੀ। ਆਹ ਫਕਸ਼ ਵਾਟਰਲੂ ਬਾਈ ਟਰੈਕਟਰ 1915 ਮਾਡਲ, ਨਾਂ ਦਾ ਹੇਰ ਫੇਰ ਹੋ ਸਕਦਾ, ਕੈਰੋਸਿਨ ਤੇ ਚੱਲਣ ਵਾਲਾ ਸੀਗਾ, ਕਿਉਂਕਿ ਅੰਗਰੇਜ਼ੀ ਦਾ ਉਚਾਰਨ ਆਪਣਾ ਥੋੜ੍ਹਾ ਜਿਹਾ ਪੰਜਾਬੀ ਵਾਲਾ ਕਰਕੇ ਸਹੀ ਹੋ ਸਕਦਾ ਨਾ ਹੋਵੇ। ਪਰ ਆਹ ਦੇਖਿਓ ਕਿਰਾ, ਆਹ ਫਿਲਟਰ ਵਗੈਰਾ ਹੋਣਗੇ ਹੈ ਨਾ। ਤੇ ਆਹ ਆ ਗਿਆ ਮਿਨੀ ਐਪਲਸ 1928 ਮਾਡਲ। ਆਹ ਦੇਖਿਓ ਕਿਰਾ, ਮੰਨਦੇ ਆ ਨਾ, ਚਾਰ ਸਿਲੰਡਰ ਟਰੈਕਟਰ। ਆ ਰੇਡੀਏਟਰ ਹੋ ਗਿਆ, ਇਹ ਵੀ ਚੱਕੇ ਦੇ ਲੋਹੇ ਦੇ ਹੀ ਆ ਸਾਰੇ, ਸਾਰੇ ਚੱਕੇ ਤੁਹਾਨੂੰ ਲੋਹੇ ਦੇ ਨਜ਼ਰ ਆਉਣਗੇ। ਆ ਵਿੱਚੋਂ ਖਾਲੀ ਹੋਈ ਆ ਹੈਂ। ਅਸਲ 'ਚ ਇੰਜਣ ਇਹਨਾਂ ਨੇ ਇਸ ਰੂਟ ਧਰਤਾ, ਜੇ ਐਂ ਧਰਿਆ ਹੁੰਦਾ ਤਾਂ ਭਰਿਆ ਭਰਿਆ ਲੱਗਣਾ ਸੀ। ਚਲਮਰਜ਼ ਆ ਗਿਆ, ਨਾਂ ਵੱਖਰੇ ਆ ਕਿਉਂਕਿ ਆਪਾਂ ਸੁਣਿਆ ਹੀ ਨਹੀਂ ਕਦੇ। ਆਹ ਰੇਡੀਏਟਰ ਦਾ ਢੱਕਣ ਜਸਟ ਇਦਾਂ ਥੱਲੇ ਕਰਾਂਗੇ ਤਾਂ ਆਹ ਖੁੱਲ ਗਿਆ, ਇੱਥੋਂ ਦੀ ਆਹ ਪੈ ਜਾਣਾ ਹਨਾ। ਸਿਰਫ ਇੱਕ ਗਿੱਠ ਚੌੜਾ ਟਰੈਕਟਰ, ਆਹ ਦੇਖਿਓ ਕਰਾ, ਹਾਂ ਚਾਰ ਸਿਲੰਡਰ ਟਰੈਕਟਰ, ਚਾਰ ਸਿਲੰਡਰ ਆ ਗਿਆ ਇਹ ਕੇਸ ਕੰਪਨੀ ਦਾ ਚਾਰ ਸਿਲੰਡਰ ਟਰੈਕਟਰ, ਪਤਲਾ ਜਿਹਾ ਆ, ਟਾਇਰ ਟੂਰ ਇਸ ਹਿਸਾਬ ਕਿਤਾਬ ਦੇ ਆ। ਇਹ ਬਹੁਤ ਯੂਨੀਕ ਤੇ ਵੱਖਰਾ ਵਾ। ਮੂਹਰੋਂ ਟਰੈਕਟਰ ਕਿਹੋ ਜਿਹਾ ਮੈਂ ਦਿਖਾ ਦਿਆਂ ਮੈਂ ਤੁਹਾਨੂੰ ਮਾੜਾ ਜਿਹਾ ਅਗਲੇ ਪਾਸਿਓਂ ਵੀ ਕਿ ਇੱਦਾਂ ਦਾ ਨਜ਼ਰ ਆਊਗਾ। ਆਹ ਦੇਖ ਸਕਦੇ ਹੋ ਤੁਸੀਂ, ਲੈ ਆਹ ਦੇਖਿਓ ਕਰ, ਹੈ ਕਿ ਨਾ ਕਮਾਲ। ਦੁਨੀਆ ਦੇ ਸਭ ਤੋਂ ਵੱਖਰੇ ਤੋਂ ਵੱਖਰੇ ਟਰੈਕਟਰ ਦਿਖਾਉਣੇ ਆ, ਮੈਨੂੰ ਨਹੀਂ ਲੱਗਦਾ ਸ਼ਾਇਦ ਪਹਿਲਾਂ ਦਿਖਾਏ ਗਏ ਹੋਣ ਪੰਜਾਬੀ ਦੇ ਵਿੱਚ। ਤਾਂ ਕੋਸ਼ਿਸ਼ ਆਪਣੀ ਆ ਕਿ ਦਿਖਾਈਏ ਤੁਹਾਨੂੰ। ਹੈ ਕਿੱਥੇ ਆ? ਕੈਨੇਡਾ ਦੇ ਮਿਊਜ਼ੀਅਮ, ਹੋਮਸਟੈਡ ਮਿਊਜ਼ੀਅਮ ਦੇ ਵਿੱਚ, drum Heller ਥਾਂ ਦੇ ਉੱਤੇ ਬਣਿਆ ਹੋਇਆ। ਸਭ ਤੋਂ ਪਹਿਲਾਂ ਇਹਦੀ ਗੱਲ ਕਰ ਲਈਏ, ਆਹ ਮੋਟੀ ਜਿਹੀ ਝਾਤ ਪਵਾ ਦਈਏ। ਇਹ ਸਟੀਮ ਟਰੈਕਟਰ, ਸਟੀਮ ਦੇ ਇੰਜਣ ਇਹਦੇ ਵਿੱਚ। ਆਹ ਦੇਖੋ ਲੋਹੇ ਦੇ ਚੱਕੇ ਆ, ਸਾਰਾ ਕੁਛ, ਹਰ ਚੀਜ਼ ਦੀ ਯੂਨੀਕ ਆ। ਮਾਡਲ ਕਿਹੜਾ ਤੁਹਾਨੂੰ ਮੈਂ ਦੱਸ ਦਿਆਂ, ਇਹ 1926 ਮਾਡਲ ਆ। 1926 ਮਾਡਲ 1952 ਤੱਕ ਇਹ ਵਰਕ ਕਰਦਾ ਰਿਹਾ। ਢੱਕਣ ਇਹੋ ਜਿਹਾ ਹੁੰਦਾ ਸੀ, ਆਹ ਢੱਕਣ ਦਿੱਤਾ ਹੋਇਆ ਲੈ, ਮਤਲਬ ਦੇਸੀ ਕੰਮ, ਲੋਹਾ, ਨਿਰਾ ਲੋਹਾ ਜਿਹਨੂੰ ਕਹਿੰਦੇ ਆ ਨਾ, ਜਿੱਥੋਂ ਦੀ ਲੰਘ ਜੇ ਤਾਂ ਉੱਥੇ ਹੋਰ ਭਰਤ ਪਾਉਣ ਮਤਲਬ ਨੱਪਣ ਦੀ ਲੋੜ ਨਹੀਂ, ਧਰਤੀ ਦੱਬ ਜਾਂਦੀ ਸੀ ਜਿੱਥੋਂ ਦੀ ਲੰਘਦਾ ਸੀ। ਇਹ 'ਚ ਕੈਰੋਸੀਨ ਪੈਂਦੀ ਸੀ, ਉਸ ਤਰੀਕੇ ਨਾਲ ਇੱਕ ਪ੍ਰੋਸੈਸ ਚੱਲਦਾ ਜਾਂਦਾ ਸੀ ਇਹਦਾ। ਮਤਲਬ ਇੱਕ ਸਟੀਮ ਇਹਦੇ ਵਿੱਚ ਇੱਕ ਪੁਲੀ ਘੁੰਮਦੀ ਆ, ਆਹ ਨਾ ਦੱਸ ਰਿਹਾ ਤੁਹਾਨੂੰ, ਇਹਦੇ ਵਿੱਚ ਪੁਲੀ ਘੁੰਮਦੀ ਸੀ। ਆਹ ਚੱਕੇ ਦੇਖ ਲਓ ਇਹਦੇ ਕਿ ਹਿਸਾਬ ਕਿਤਾਬ ਦੇ ਆ। ਤੇ ਇੱਧਰਲੇ ਪਾਸੇ ਰੋਮ ਵੀਰੇ ਆ ਜਿਓ, ਆਹ ਦੇਖੋ, ਆਹ ਲੈ, ਆਹ ਸੀਟ ਇਹ ਐਡਜਸਟ ਵੀ ਹੋ ਜਾਂਦੀ ਸੀ, ਮਾੜਾ ਮੋਟਾ ਐਡਜਸਟ ਕਰਨੀ ਆ, ਪਰਲੇ ਪਾਸੇ ਹੋ ਗਈ ਜਾਂ ਇੱਥੋਂ ਮੂਵ ਹੋ ਜਾਂਦੀ ਸੀ। ਆਹ ਸਟੀਅਰਿੰਗ ਇਹਦਾ ਹੋ ਗਿਆ, ਦੇਖੋ ਕਿ ਹਿਸਾਬ ਕਿਤਾਬ ਦਾ ਵਾ, ਮਤਲਬ ਕਮਾਲ ਦਾ ਉਹਨਾਂ ਵੇਲਿਆਂ ਦੀ ਇੱਕ ਵੱਡੀ ਕਾਢ ਸੀ। ਢਾਂਚਾ ਮੈਂ ਤਾਂ ਸਕਦਾ ਵੀ ਟਨਾਂ ਦੇ ਹਿਸਾਬ ਨਾਲ ਤਾਂ ਲੋਹਾ ਥੱਪਿਆ ਪਿਆ ਵਾ, ਹੈ ਕਿ ਨਾ ਕਮਾਲ ਦੀ ਗੱਲਬਾਤ ਇਹ। ਓਵਰਆਲ ਤੁਹਾਨੂੰ ਮੈਂ ਦਿਖਾ ਦਿਆਂ, ਆਹ ਹੋ ਗਿਆ ਇਹਦਾ ਬ੍ਰੇਕ ਵਗੈਰਾ ਕਹਿ ਸਕਦੇ ਹਾਂ, ਨੋਜ਼ਲ ਵਗੈਰਾ ਕਾਫੀ ਨੇ, ਮਤਲਬ ਇਹਦਾ ਕਹਿ ਸਕਦੇ ਹਾਂ ਵੀ ਬ੍ਰੇਕ ਵਗੈਰਾ ਹੈਗੇ ਨੇ ਇਹਦੇ। ਕਲੱਚ ਕਲੁੱਚ ਤੇ ਲੱਭਣਾ ਪਊ ਕਿੱਥੇ ਆ। ਬਹੁਤ ਸਾਰੇ ਟਰੈਕਟਰ, ਇਹਨੂੰ ਨਾਂ ਕੀ ਇਹਦਾ, ਰਮਲੇ ਹੈ ਨਾ, ਰਮਲੇ ਬਣਿਆ, ਰਮਲੇ ਟਰੈਕਟਰ ਦਾ ਨਾਮ ਆ ਇਹਦਾ, ਤੇ ਨਾਂ ਰਹਿ ਗਿਆ ਸੀ। ਆਜੋ ਇੱਕ ਹੋਰ ਵੱਖਰਾ, ਸਭ ਤੋਂ ਵੱਖਰਾ ਟਰੈਕਟਰ, ਤਿੰਨਾਂ ਟਾਇਰਾਂ ਵਾਲਾ ਟਰੈਕਟਰ। ਥੋੜ੍ਹਾ ਜਿਹਾ ਨਾ ਦੂਰ ਹੋ ਕੇ ਦਿਖਾ ਦਿਓ ਤਾਂ ਕਿ ਆਪਾਂ ਨੂੰ ਸਹੀ ਆ ਸਕੇ। ਇੱਕ ਟਾਇਰ ਇੱਥੇ ਇਹਦਾ, ਟਾਇਰ ਨਹੀਂ ਕਵਾਂਗੇ, ਚੱਕਾ ਲੋਹੇ ਦਾ, ਤੇ ਦੋ ਇੱਧਰਲੇ ਪਾਸੇ ਆ, ਆ ਮਗਰਲੇ ਪਾਸੇ। ਤੇ ਇਹ ਹੈਗਾ ਵਾ ਤਕਰੀਬਨ ਇਹਦਾ ਨਾਂ 1915 ਮਾਡਲ ਆ ਇਹ ਟਰੈਕਟਰ ਨਾ, ਹੈਪੀ ਫਾਰਮਰ ਟਰੈਕਟਰ ਕਹਿੰਦੇ ਸੀ ਇਹਨੂੰ। ਆ ਇੱਧਰਲੇ ਪਾਸੇ ਰੇਡੀਏਟਰ, ਆਹ ਦੇਖੋ ਰੇਡੀਏਟਰ ਕਿਸ ਹਿਸਾਬ ਕਿਤਾਬ ਨਾਲ ਲਾਇਆ ਹੋਇਆ, ਤਰਛਾ ਜਿਹਾ ਕਰਕੇ ਹੈ ਨਾ। ਆਹ ਦੇਖੋ ਲੈ, ਇਹ ਮਤਲਬ ਉਹਨਾਂ 1915, 100 ਸਾਲ ਤੋਂ ਵੀ ਉੱਤੇ ਹੋ ਗਿਆ, ਹੁਣ 24 ਚੱਲਦਾ, ਲਗਭਗ ਮੁੱਕਣ ਤੇ ਹੀ ਆ, ਪੌਣਾ ਸਾਲ ਲੰਘ ਚੁੱਕਿਆ ਹੈ ਨਾ ਸਵਾ। ਤੇ ਆਹ ਦੇਖੋ, ਆਹ ਹੈਗਾ ਫਿਊਲ ਟੈਂਕ ਇਹਦਾ, ਜਿਹਦੇ ਵਿੱਚ ਕੈਰੋਸੀਨ ਵਗੈਰਾ ਹੁੰਦਾ ਹੋਊਗਾ, ਜੋ ਵੀ ਸੀ ਸਿਸਟਮ ਇਹਦੇ। ਤੇ ਇੱਧਰਲੇ ਪਾਸੇ ਦਿਖਾ ਦਿਆਂ ਤੁਹਾਨੂੰ ਮੈਂ, ਆਹ ਸਟੀਅਰਿੰਗ ਦੂਰ ਰਾੜ ਉਹ ਸੀ, ਜੇ ਬੰਦਾ ਨਾ ਮੋਗੇ ਬੈਠਾ ਤਾਂ ਟਾਇਰ ਮੁੜਦਾ ਸੀਗਾ ਲੁਧਿਆਣੇ ਕੋਲੋਂ। ਉਹ ਦੇਖੋ ਉੱਥੋਂ ਕਟਾਈ ਹੋਣੀ ਸੀ ਤੇ ਬ੍ਰੇਕ ਹੈ ਨਹੀਂ ਸੀ ਇਹਦੇ, ਬਿਨਾਂ ਬ੍ਰੇਕਾਂ ਤੋਂ ਸੀ, ਬੜਾ ਕਾਮਯਾਬ ਨਹੀਂ ਮੰਨਿਆ ਗਿਆ ਉਹਨਾਂ ਵੇਲਿਆਂ 'ਚ। ਕਦੋਂ ਬ੍ਰੇਕ ਹੁਣ ਢਾਲ ਤੇ ਸੀ ਤਾਂ ਫਿਰ ਥੱਲੇ ਗੁੱਟ ਕੇ ਲਾ ਕੇ ਰੁਕਣਾ ਪੈਂਦਾ ਹੋਊਗਾ। ਪਰ ਲੱਗਦਾ ਵੀ ਆਹ ਘੁਮਾਉਣ ਵਾਸਤੇ ਆਹ ਸਿਸਟਮ ਸੀ, ਜਦੋਂ ਵਰਕ ਕਰਦਾ ਸੀ ਆਹ ਚੀਜ਼ ਆ ਜਿਹੜੀ ਇਹ ਘੁਮਾਉਂਦੀ ਜਾਂਦੀ ਸੀ, ਜਿਹਦੇ ਨਾਲ ਫਿਰ ਆਹ ਉਤਲੇ ਚੱਕੇ ਵੀ ਇਹਦੇ ਘੁੰਮਦੇ ਜਾਂਦੇ ਹੁੰਦੇ ਸੀਗੇ। ਆਹ ਸਿਸਟਮ ਆ ਸਾਰਾ। ਆਹ ਸਕੂਟਰਾਂ ਵਾਲਾ ਪਲੱਗ ਜਿਹਾ ਲਾਇਆ ਹੋਇਆ ਕਰੰਟ ਕਰੰਟ ਨੂੰ। ਆਹ ਨਿਊਜ਼ਲਸ ਤੁਸੀਂ ਵੇਖ ਸਕਦੇ ਹੋ, ਤਕਰੀਬਨ 6 ਸਿਲੰਡਰ ਸੀ ਇਹ, ਉਹਨਾਂ ਵੇਲਿਆਂ ਦੀ ਸਭ ਤੋਂ ਵੱਡੀ ਟੈਕਨੋਲੋਜੀ ਸੀ। ਤੇ ਆਹ ਦੇਖ ਸਕਦੇ ਹੋ, ਹਾਂ ਆਹ ਗਰਾਰੀਆਂ ਨਾਲ ਉੱਥੋਂ ਸਟੀਅਰਿੰਗ ਘੁਮਾਉਣਾ ਤਾਂ ਇੱਥੋਂ ਆਹ ਗਰਾਰੀਆਂ ਦੇ ਨਾਲ ਹੀ ਕਟਾਈ ਹੁੰਦੀ ਜਾਂਦੀ ਸੀ। ਤੇ ਲੋਹੇ ਦੇ ਟਾਇਰ ਮੁੜਨਾ ਸੌਖਾ ਪਿਆ ਕਿਤੇ, ਜਿਹੇ ਜੀ ਰੇਲ ਗੱਡੀ ਮੋੜਦੀ ਜਿਹੇ ਜਿਹਾ ਆਹ ਮੋੜ ਲਿਆ, ਇੱਕ ਗੱਲਬਾਤ ਹੀ ਸੀ। ਆਹ ਦੇਖ ਸਕਦੇ ਹੋ ਥੱਲੋਂ ਢਾਂਚਾ ਇਹਦਾ ਇਸ ਹਿਸਾਬ ਕਿਤਾਬ ਦਾ ਸੀ, ਲੀਕਿੰਗ ਹੋ ਚੁੱਕੀ ਆ। ਇੱਕ ਹੋਮਸਟੈਡ ਮਿਊਜ਼ੀਅਮ ਦੇ ਵਿੱਚ ਆ, ਮੈਨੂੰ ਇਹਦੇ ਬਾਰੇ ਘੱਟ ਪਤਾ ਸੀਗਾ, ਤਾਂ ਰੋਮ ਵੀਰੇ ਹੋਣੀ ਫਿਰ ਕਹਿੰਦੇ ਬਾਈ ਕੁਲਦੀਪ ਹੋਣੀ ਕਹਿੰਦੇ ਵੀ ਚੱਲ ਚੱਲੀਏ। ਤੇ ਆਹ ਦਿਖਾਈ, ਹਜੇ ਗੱਲ ਮੁੱਕੀ ਨਹੀਂ, ਹਜੇ ਤਾਂ ਉਹ ਖੜਾ ਸਾਰਿਆਂ ਦਾ ਦਾਦਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਤਾਂ ਗਰਾਰੀਆਂ ਗਰੂਰੀਆਂ ਕਮਾਲ ਹੀ ਆ। ਤੇ ਇਹ ਸੀਗਾ ਟਰੈਕਟਰ, ਇੱਥੇ ਥੋੜ੍ਹੀ ਡਿਟੇਲ ਵੀ ਲਿਖੀ, ਇਹਦੀ ਕੀਮਤ ਸੀ $1000। ਆ ਜਾਣਕਾਰੀ ਵੀ $1000 ਸੀ ਉਹਨਾਂ ਦਿਨਾਂ ਦੇ ਵਿੱਚ। This 3 wheeled tractor was manufactured by the Las course ਹੈ ਨਾ, ਲਾਸ ਕੋਰਸ ਸੀਗਾ, ਲਾ ਕ੍ਰੋਸ, ਹਾਂ ਇਹ ਤੇ ਟਰੈਕਟਰ ਕੰਪਨੀ ਵੱਲੋਂ ਇਹਨਾਂ ਨਾਲ ਬਣਾਇਆ ਗਿਆ ਸੀ। ਤੇ ਇੱਧਰਲੇ ਪਾਸੇ ਆ ਜਾਓ, ਆਹ ਇਹ 'ਚ ਤਕਰੀਬਨ ਤਕਰੀਬਨ ਕਿੰਨੇ ਗਿੱਲਣ ਸੀਗਾ ਲਿਖਿਆ ਨਾ, 200 ਤੋਂ 300 ਗਿੱਲਣ ਪਾਣੀ ਭਰਿਆ ਜਾਂਦਾ ਸੀ, ਭਾਫ ਨਾਲ ਚੱਲਣ ਵਾਲਾ ਟਰੈਕਟਰ ਆ। ਉਹ ਉੱਥੋਂ ਨਾ ਜਿਵੇਂ ਭੱਠਾ ਚੱਲਦਾ ਹੁੰਦਾ ਵਾ, ਉਸ ਹਿਸਾਬ ਨਾਲ ਧੂੰਆਂ ਨਿਕਲਦਾ ਹੁੰਦਾ ਸੀ ਸਾਰੇ ਸਟੀਮ, ਤੇ ਇੱਥੇ ਸਟੀਮ ਪੈਦਾ ਹੁੰਦੀ ਸੀ। ਤੇ ਮੁੜਦਾ ਆਹ ਜਿਹੜੇ ਚੱਕੇ ਆ, ਇਹ ਚੱਕੇ ਮੁੜਦੇ ਕਾਹਦੇ ਨਾਲ ਸੀ? ਆਹ ਸੰਗਲਾਂ ਦੇ ਨਾਲ। ਆਹ ਸੰਗਲ ਹੀ ਕਟਾਈ ਕਰਦੇ ਸੀ ਇਹਦੇ। ਇੱਧਰਲੇ ਪਾਸੋਂ ਆਉਂਦੇ ਸੀਗੇ, ਆਹ ਬਟਾ ਦੇ ਕੇ ਨਾ ਤਾਂ ਤੋਂ ਬੈਠਾ ਮਗਰ ਸਟੀਅਰਿੰਗ ਵਾਲੇ ਪਾਸੇ ਵੀ ਜਾਂਦੇ ਆ। ਮੈਂ ਕਹਿੰਦਾ ਵੀ 4-5 ਹੱਥ ਹੀ ਜੋੜ ਲਈਏ ਤਾਂ ਇਹਦਾ ਭਾਰ ਉਨਾ ਬਣਦਾ ਹੋਊਗਾ। ਆਹ ਸੰਗਲਾਂ ਨੂੰ ਖਿੱਚ ਕੇ ਮੋੜਿਆ ਜਾਂਦਾ ਹੁੰਦਾ ਸੀਗਾ, ਮੂਵਮੈਂਟ ਕਰਦੇ ਸੀ ਤੇ ਫਿਰ ਇਹ ਘੁੰਮਦਾ ਹੁੰਦਾ ਸੀ। ਆਹ ਦੇਖ ਲਓ ਕਿਰਾ, ਹੈ ਕਿ ਨਾ ਕਮਾਲ। ਆਹ ਤਾਂ ਰਾੜ ਜਾਂਦੀ ਹੈ ਸਟੀਅਰਿੰਗ ਵਾਲੇ ਪਾਸੇ। ਤਾਂ ਚੱਲਦੇ ਆ ਗਰਾਰੀਆਂ ਆ, ਚੱਕੇ ਚੁੱਕੇ ਪੁਲੀਆਂ ਪਾਲੀਆਂ, ਐਡਾ ਜਗਾੜਮੈਂਟ ਸੀਗਾ। ਹੈ ਮਾਡਲ ਕਿਹੜਾ ਸੀ ਇਹ? ਆਪਾਂ ਨੂੰ ਕਿਹੜਾ ਕੀ ਨਾ ਕਿਹੜਾ ਮਾਡਲ ਸੀ ਵੀਰੇ? 1915 ਮਾਡਲ ਸੀ, ਨਾਂ ਵੀ ਦੱਸ ਦਈਏ। ਹਾਂ, 65 HP ਸੀਗਾ, ਕੇਸ ਸਟੀਮ ਟਰੈਕਟਰ, 65 HP ਆ ਇਹ ਮਤਲਬ। ਤੇ 1915 model Case steam tractor engine ਸੀ ਉਹਨਾਂ ਵੇਲਿਆਂ ਦੇ ਵਿੱਚ। ਆਹ ਦੇਖੋ, ਤਾਂ ਤੋਂ ਇਹ ਸਾਰੀ ਭਾਫ ਨਾਲ ਪਹਿਲਾਂ ਸਟਾਰਟ ਹੁੰਦਾ ਹੋਊਗਾ, ਗਰਦਾ ਗੋਰ ਹੁੰਦੀ ਹੋਊ, ਪਰ ਉਹਨਾਂ ਵੇਲਿਆਂ 'ਚ ਵੱਡੀ ਕਾਢ ਸੀ, ਜਦੋਂ ਦੁਨੀਆ ਕੋਲ ਹੈ ਹੀ ਕੁਛ ਨਹੀਂ ਸੀ, ਹੈ ਨਾ, ਉਹਨਾਂ ਵੇਲਿਆਂ 'ਚ ਟਰੈਕਟਰ ਆਇਆ। ਆਹ ਦਿਖਾਓ ਮਗਰਲਾ ਚੱਕਾ, ਦੇਖੋ ਕਿ ਆਹ ਥੱਲੋਂ ਦਿਖਾ ਦਿਓ ਕਿੰਨਾ ਸੋਹਣਾ ਹੈ ਨਾ, ਕਮਾਲ ਸੀਗਾ। ਆਹ ਮਗਰਲਾ ਪਾਸਾ ਇਹਦਾ ਆ ਗਿਆ, ਕੋਲਾ ਕਾਲਾ ਵੀ ਪਿਆ ਸਮਾਨ ਇੱਧਰਲੇ ਪਾਸੇ, ਮਤਲਬ ਤਾ ਪੂਰਾ ਦਿੰਦੇ ਸੀ ਇਹਨੂੰ, ਫਿਰ ਚੱਲਦਾ ਸੀਗਾ। ਉਹ ਸਟੀਅਰਿੰਗ ਆ ਗਿਆ ਇਹਦਾ, ਆਹ ਉੱਪਰ ਸਟੀਅਰਿੰਗ ਇੱਧਰਲੇ ਪਾਸੇ ਤੁਹਾਨੂੰ ਦਿਸੂਗਾ, ਉਹ ਸਟੀਅਰਿੰਗ ਆ ਗਿਆ ਸਾਰ। ਥੱਲੇ ਇੱਥੋਂ ਦੀ ਕੋਲਾ ਝੋਕਾ ਪਾਉਣ ਨੂੰ ਤੇ ਲਾਇਆ ਕੋਲਾ ਪਾਇਆ ਜਾਂਦਾ ਹੁੰਦਾ ਸੀ, ਤੇ ਉਦੋਂ ਫਿਰ ਬਾਅਦ ਝੋਕਾ ਚੱਕਦੇ ਸੀ ਤੇ ਫਿਰ ਕਿਤੇ ਜਾ ਕੇ ਭਾਫ ਬਣਦੀ ਸੀ, ਜਲ ਵਾਸ਼ਪ ਤਿਆਰ ਹੁੰਦੇ ਸੀ ਤੇ ਫਿਰ ਕਿਤੇ ਜਾ ਕੇ ਇਹ ਤੁਰਦਾ ਸੀ ਤੇ ਫਿਰ ਕਿਤੇ ਕੋਈ ਕੰਮ ਕਰਦਾ ਹੋਊਗਾ। ਮੈਂ ਕਹਿੰਦਾ ਵੀ ਅੱਧਾ ਅੱਧਾ ਪਿੰਡ ਉਹੀ ਇਕੱਠਾ ਹੋ ਜਾਂਦਾ ਹੋਣਾ ਜਦੋਂ ਸਟਾਰਟ ਹੁੰਦਾ ਹੋਊਗਾ, ਯਾਰ ਆਹ ਕੀ ਆ, ਹਨਾ ਬਾਈ। ਗੱਡਾ ਵੱਡੀ ਗੱਲ ਸੀ ਇਹ ਯਾਰ ਉਹਨਾਂ ਵੇਲਿਆਂ ਦੀ। ਆਹ ਗਰਾਰੀਆਂ ਗਰੂਰੀਆਂ ਇੱਧਰ ਦਿਖਾ ਦਿਆਂ, ਲੈ ਆਹ ਦੇਖੋ ਤਾਂ ਵਾਲੇ ਪਾਸਿਓਂ ਇਹ ਟਰੈਕਟਰ ਆ ਇੱਥੇ। ਦੇਖੋ ਕਿਰਨ ਲੁੱਕ ਦੇਖੋ ਕਿੱਥੋਂ ਤੱਕ ਆ, ਮਤਲਬ ਰੇਲ ਗੱਡੀ ਵਾਲਾ ਹਿਸਾਬ ਕਿਤਾਬ ਹੀ ਆ, ਰੇਲ ਗੱਡੀ ਦੇ ਹਿਸਾਬ ਕਿਤਾਬ ਵਾਲਾ ਟਰੈਕਟਰ ਆ ਇਹ ਜਿਹੜਾ ਤੁਸੀਂ ਇਸ ਵਕਤ ਦੇਖ ਰਹੇ ਹੋ। ਕੇਸ ਕੰਪਨੀ ਦਾ ਟਰੈਕਟਰ ਆ। I think India ਦੇ ਵਿੱਚ ਨਹੀਂ ਆਏ, ਇੰਡੀਆ ਦੇ ਵਿੱਚ ਨਹੀਂ ਆਏ ਟਰੈਕਟਰ। ਇਦੂ ਵਿੱਚ ਬਣਾ ਤੁਹਾਨੂੰ ਮੈਂ ਦਿਖਾ ਦਿਆਂ, ਆਹ ਰਹਿ ਗਿਆ ਰੂਮ ਵੀ ਆਹ ਦਿਖਾ ਦਈਏ ਆਪਾਂ। ਇਹ ਹੈਗਾ ਵਾ ਮੋਗਲ 1914 ਮਾਡਲ। ਇਹਦੇ ਦੋ ਟਾਇਰ ਅੱਗੇ ਆ, ਆਹ ਐਕਸਲ ਵਗੈਰਾ ਦੇਖ ਲਓ, ਆਹ ਦੋ ਟਾਇਰ ਅੱਗੇ ਆ, ਆਹ ਟੋ ਕਰਨ ਨੂੰ, ਕਿਉਂਕਿ ਮੈਨੂੰ ਲਾਜ਼ਮੀ ਆ ਜਿਹੜਾ ਹਾਰਸ ਪਾਵਰ ਵੀ ਆ ਨਾ, ਇਹ ਘੋੜਿਆਂ ਤੋਂ ਬਣਿਆ ਹੋ ਸਕਦਾ, ਘੋੜਿਆਂ ਨਾਲ ਖਿੱਚ ਕੇ ਕਿਰਾਂ ਨੂੰ ਵਾਹਣ ਚ ਵਾੜਦੇ ਹੋਣ, ਫੇਰ ਸਟਾਰਟ ਕਰਦੇ ਹੋਣ, ਕਿਉਂਕਿ ਬ੍ਰੇਕਾਂ ਬਰੂਕਾਂ ਤਾਂ ਮੈਨੂੰ ਇਹਦੇ ਵੀ ਨਜ਼ਰ ਨਹੀਂ ਆਉਂਦੀਆਂ ਭਾਈ ਕਿਤੇ। ਆ ਚੈਨ ਸਿਸਟਮ ਦੇਖਿਓ ਕਿੰਨਾ, ਇਹ ਕਿੰਨੇ HP ਸੀ ਇੱਥੇ ਲਿਖਿਆ, 8 ਤੋਂ 6, 8 ਤੋਂ 16, meaning to have pulling power of 8 horse। ਅੱਠਾਂ ਘੋੜਿਆਂ ਦੀ ਪਾਵਰ ਇਹਦੇ ਵਿੱਚ, 8 ਹਾਰਸ ਕਹਿ ਸਕਦੇ ਹਾਂ ਆਪਾਂ ਨਾ, ਅੱਠਾਂ ਘੋੜਿਆਂ ਦੀ ਪਾਵਰ ਹੈ ਇਹਦੇ ਵਿੱਚ। 8 ਘੋੜੇ ਜੇ ਖਿੱਚਣ ਤਾਂ ਉਹਨਾਂ ਇਹ ਕੰਮ ਇਕੱਲੀ ਮਸ਼ੀਨ ਕਰਦੀ ਸੀ। ਆਹ ਚੈਨ ਦਿੱਤੀ ਹੋਈ ਇੱਧਰਲੇ ਪਾਸੇ, ਆਹ ਦੇਖੋ ਕਿਰਾ ਚੈਨ ਤੁਹਾਨੂੰ ਨਜ਼ਰ ਆ ਜਾਊਗੀ। ਮਗਰਲਿਆਂ ਚੱਕੇ ਨੂੰ ਇਦਾਂ ਘੁੰਮਦੀ ਸੀ, ਪਰਲੇ ਪਾਸੇ ਸਟੀਅਰਿੰਗ ਦਾ ਮਗਰਲੇ ਪਾਸੇ ਰਹਿ ਗਿਆ, ਉਹ ਤਾਂ ਤੋਂ ਦਿਖਾ ਦਈਏ ਤੁਹਾਨੂੰ। ਆਹ ਭਾਫ ਨਿਕਲਣ ਨੂੰ ਹੋ ਗਿਆ ਸਲਾਂਸਰ ਜਿਹਾ ਇਹਦਾ, ਹਨਾ, ਤਾਂਹੀਓ ਮੂੰਹ ਚੌੜਾ ਰੱਖਿਆ, ਕਿਉਂਕਿ ਇਹ ਕਿਹੜਾ ਮਾੜਾ ਮੋਟਾ ਰਿਹਾ, ਰੁੱਗ ਭਰ ਭਰ ਕੇ ਦਾ ਧੂੰਆਂ ਆਉਂਦਾ ਹੋਊਗਾ ਬਾਅਦ ਚੋਂ। ਇਹ ਸਾਰੇ ਪੈਟਰੋਲ ਤੇ ਆ, ਕਿਉਂਕਿ ਉਦੋਂ ਪੈਟਰੋਲ ਹੀ ਹੁੰਦਾ ਸੀਗਾ, ਆ ਡੀਜ਼ਲ ਦੀਆਂ ਇਨਵੈਂਸ਼ਨਸ ਤਾਂ ਬਾਅਦ ਚ ਨੇ, ਹਨਾ, ਸੋਧਾਂ ਵਗੈਰਾ। ਆਹ ਦੇਖ ਸਕਦੇ ਹੋ, ਆਹ ਲੈ ਆਹ ਵੀ ਇੱਧਰ ਘੁੰਮਦਾ ਸਾਰਾ, ਮਤਲਬ ਸਿਸਟਮ 8 ਤੋਂ 16 HP ਦੇ ਦਰਮਿਆਨ ਦੱਸਿਆ ਜਾਂਦਾ ਵਾ। ਪਤਾ ਉਹਨਾਂ ਨੂੰ ਨਹੀਂ ਪੱਕਾ, 8 ਤੋਂ 16 ਲਿਖਤਾ ਉਹਨਾਂ ਨੇ, ਵਿੱਚ ਵਿਚਕਾਰ ਐਗਜ਼ੈਕਟ ਅੰਕੜਾ ਨਹੀਂ, ਮਤਲਬ ਇੰਨੇ ਘੋੜੇ ਵਰਤੇ ਜਾਂਦੇ ਸੀ। ਆਹ ਦੇਖੋ ਕਿਰਾਂ ਹੈ ਕਿ ਨਾ, ਸਟੀਅਰਿੰਗ ਦਿਖਾ ਦਿਆਂ ਮਾੜਾ ਜਿਹਾ ਤੁਹਾਨੂੰ। ਆਹ ਲੈ ਇੱਧਰਲੇ ਪਾਸਿਓਂ ਵੀ ਇਹ ਹਿਸਾਬ ਕਿਤਾਬ ਦਾ, ਸੀਟ ਉਵੇਂ ਜਿਵੇਂ ਪਹਿਲਾਂ ਫੋਰਡ ਦੀ ਆਉਂਦੀ ਹੁੰਦੀ ਸੀ। ਹਾਂ, ਤੇ ਇਹ ਕਿੰਨੇ ਸਿਲੰਡਰ ਸੀਗਾ? ਮਤਲਬ ਤਿੰਨ, ਇਹ ਸਿਲੰਡਰ ਦਾ ਨਹੀਂ ਇਹਨਾਂ ਨੇ ਜ਼ਿਕਰ ਕੀਤਾ ਕਿੰਨੇ ਸਿਲੰਡਰ ਸੀ, ਹੈ ਨਾ, ਨਹੀਂ ਲਿਖਿਆ ਨੀਗਾ, ਪਾਵਰ ਹੀ ਲਿਖੀ ਆ ਇਕੱਲੀ, ਹੈ ਨਾ। ਤਾਂ ਆਹ ਦੇਖੋ ਵੀ ਇਹ ਵੀ ਟਰੈਕਟਰ ਸੀ ਮੋਗਲ 8 ਤੋਂ 6 HP ਵਾਲਾ। ਤੇ ਇਦੋਂ ਬਿਨਾਂ ਆਪਾਂ ਆਹ ਦਿਖਾ ਦਈਏ, ਆਹ ਹੈਗਾ ਵਾ 1919 ਟਾਈਟਨ, ਇੰਟਰਨੈਸ਼ਨਲ ਕੰਪਨੀ ਦਾ ਸੀਗਾ ਇਹ ਟਾਈਟਨ ਟਰੈਕਟਰ। ਆਹ ਢੋਲ ਜਿਹਾ ਲੱਗਾ ਹੋਇਆ, ਇਹ ਵੀ ਇੱਕ ਕਿਸਮ ਦਾ ਸਟੀਮ ਇੰਜਣ ਹੀ ਸੀਗਾ, 2 ਸਿਲੰਡਰ ਵਾਲਾ ਆ ਗਿਆ ਇਹ। ਆਹ 2 ਸਿਲੰਡਰ ਵਾਲਾ, ਬੰਦਾ ਮਗਰ ਬੈਠ ਜਾਂਦਾ ਸੀਗਾ। ਤਾਂ ਆਹ ਦੇਖ ਸਕਦੇ ਹੋ ਤੁਸੀਂ, ਆਹ ਸਾਰਾ ਕੁਛ ਘੁੰਮਦਾ ਸੀ। ਆਹ ਜਿਹੜਾ ਫੰਕਸ਼ਨਿੰਗ ਆ ਇਹਦੀ, ਕੀ ਫੰਕਸ਼ਨਿੰਗ ਆ ਇਹ ਤਾਂ ਹੁਣ ਆਪਾਂ ਨੂੰ ਭਾਈ ਪਤਾ ਨਹੀਂ ਗਾ ਕੀ ਹੈ, ਪਰ ਇਹ ਜੋ ਵੀ ਖੇਤੀਬਾੜੀ ਨੂੰ ਵਰਤਿਆ ਜਾਂ ਇੰਟਰਨੈਸ਼ਨਲ ਹਾਰਵੈਸਟਰ ਕੰਪਨੀ ਦੁਆਰਾ ਇਹ ਬਣਾਇਆ ਗਿਆ ਸੀ। ਅੱਜ ਆਹ ਮੂਹਰਲੇ ਚੱਕੇ ਦੇਖ ਲਓ, ਲੈ ਆਹ ਮੂਹਰਲੇ ਚੱਕੇ ਦੇਖ ਲਓ ਵੀ ਕਿੰਨੇ ਟਾਈਟਨ ਟਰੈਕਟਰ ਆ ਇਹ। ਇੰਟਰਨੈਸ਼ਨਲ ਕੰਪਨੀ ਆਪਣੇ ਹੈ ਨਹੀਂ ਗੀ, ਆਪਣੇ ਨਹੀਂ ਕੋਈ ਸੰਸ ਜਿਹੜਾ ਇਹੋ ਜਿਹਾ ਦੇਖਿਆ। ਆਪਣੇ ਤਾਂ ਬਾਅਦ 'ਚ DT ਸਭ ਤੋਂ ਪਹਿਲਾਂ ਜੌਂਡੀਅਰ ਵਾਲਿਆਂ ਦਾ ਮੈਂ ਦੇਖਿਆ ਸਭ ਤੋਂ ਪੁਰਾਣਾ, ਉਦੋਂ ਪੁਰਾਣਾ ਕੋਈ ਹੋਰ ਮੈਨੂੰ ਨਜ਼ਰ ਨਹੀਂ ਸੀ ਆਇਆ। ਆਹ ਦੇਖ ਸਕਦੇ ਹੋ ਲੈ, ਆਹ ਸੀਟਾਂ ਵਗੈਰਾ ਇਸ ਹਿਸਾਬ ਕਿਤਾਬ ਦੀਆਂ ਸੀ। ਟੈਕਨੋਲੋਜੀ ਅੱਜ ਵੀ ਕਰੀਏ ਸਟਾਰਟ ਹੋ ਜਾਊਗਾ, ਇਹ ਗੋਰਿਆਂ ਨੇ ਬਹੁਤ ਤਰੀਕੇ ਨਾਲ ਸਾਂਭ ਕੇ ਰੱਖਿਆ ਹੋਇਆ। ਤੇ ਆਹ ਦੇਖ ਸਕਦੇ ਹੋ, ਤੇ ਆਪਣੀ ਵਿਰਾਸਤ ਬਹੁਤ ਆ ਜਿਹਨੂੰ ਦਿਖਾ ਕੇ ਪੈਸਾ ਕਮਾਇਆ ਜਾ ਸਕਦਾ। ਇੱਥੇ ਵੀ ਇੱਦਾਂ ਹੀ ਕਰਦੇ ਆ। ਆ ਕੀ ਆ, ਵਾਟਰਲੂ ਬੁਆਏ ਟਰੈਕਟਰ ਹੈ ਨਾ, ਵਾਟਰਲੂ ਬੁਆਏ ਟਰੈਕਟਰ 1915 ਮਾਡਲ। ਨਾਂ ਦਾ ਹੇਰ ਫੇਰ ਹੋ ਸਕਦਾ, ਕੈਰੋਸਿਨ 'ਤੇ ਚੱਲਣ ਵਾਲਾ ਸੀਗਾ, ਕਿਉਂਕਿ ਅੰਗਰੇਜ਼ੀ ਦਾ ਉਚਾਰਨ ਆਪਣਾ ਥੋੜ੍ਹਾ ਜਿਹਾ ਪੰਜਾਬੀ ਵਾਲਾ ਕਰਕੇ ਸਹੀ ਹੋ ਸਕਦਾ ਨਾ ਹੋਵੇ। ਪਰ ਆਹ ਦੇਖਿਓ ਕਿਰਾ, ਆਹ ਫਿਲਟਰ ਵਗੈਰਾ ਹੋਣਗੇ ਹੈ ਨਾ, ਤੇ ਆਹ ਧੂੰਆਂ ਨਿਕਲਣ ਨੂੰ ਸਲਾਂਸਰ ਵਗੈਰਾ। ਆਹ ਆਇਲ ਛੋਟਾ ਹੋਊਗਾ, ਦੂਜਾ ਆਇਲ ਆਪਣਾ ਕਾਲਾ ਤੇਲ ਜਿਹਨੂੰ ਕਹਿੰਦੇ ਨੇ ਆਪਾਂ, ਉਹ ਪਾਉਣ ਵਾਸਤੇ, ਜਾਂ ਕੋਈ ਗੈਸ ਵਗੈਰਾ ਹੋਊਗੀ ਇਹਦੇ ਵਿੱਚ, ਆਹ ਚੀਜ਼ ਦੇ ਵਿੱਚ ਪਾਈ। ਪਰ ਇਹਦੇ ਵੀ ਚੱਕੇ ਲੋਹੇ ਦੇ ਹੀ ਆ ਸਾਰੇ। ਆਹ ਪੁਲੀ ਪਾਲੀ ਤੁਸੀਂ ਦੇਖ ਸਕਦੇ ਹੋ। ਇਹ ਮਾਡਲ ਕਿਹੜਾ ਸੀ? 1915, 1915। ਆਹ ਰੇਡੀਏਟਰ ਹੋ ਗਿਆ ਇਹਦਾ। ਆਹ ਮੂਹਰੋਂ ਚੱਕੇ ਦਿਖਾ ਦਿਓ ਵੀਰ, ਆਹ ਦੇਖੋ ਲੈ, ਆਹ ਤੁਹਾਨੂੰ ਨਜ਼ਰ ਆ ਜਾਣਗੇ। ਇਹ ਵੀ ਸਾਰੇ ਤਾਰਾਂ ਜਿਹੀ ਵਾਲੇ ਉਹੀ, ਆਹ ਜਿਵੇਂ ਗਰੀਸ ਕਰਨ ਨੂੰ ਆਹ ਗਰੀਸ ਕਰਦੇ ਹੋਣਗੇ, ਨੋਜ਼ਲ ਦਿੱਤੀ ਹੋਈ ਇੱਥੇ, ਆਹ ਖੋਲ੍ਹ ਕੇ ਇਹਦੇ 'ਚ ਗਰੀਸ ਵਗੈਰਾ ਭਰਿਆ ਜਾਂਦਾ ਹੋਊਗਾ। ਵਾਟਰਲੂ ਬੁਆਏ ਟਰੈਕਟਰ, ਨਾਂ ਬੜਾ ਵੱਖਰਾ ਯਾਰ, ਵਾਟਰਲੂ ਬੁਆਏ ਟਰੈਕਟਰ। ਆਹ ਤੁਸੀਂ ਦੇਖ ਸਕਦੇ ਹੋ। ਇਦੋਂ ਬਿਨਾਂ ਆ ਗਿਆ ਇਹ, ਆਹ ਆ ਗਿਆ ਮਿਨੀ ਐਪਲਸ 1928 ਮਾਡਲ। ਆਹ ਦੇਖਿਓ ਕਿਰਾਂ, ਮੰਨਦੇ ਆ ਨਾ, 4 ਸਿਲੰਡਰ ਟਰੈਕਟਰ। ਆਹ ਰੇਡੀਏਟਰ ਹੋ ਗਿਆ, ਇਹ ਵੀ ਚੱਕੇ ਦੇ ਲੋਹੇ ਦੇ ਹੀ ਆ ਸਾਰੇ, ਸਾਰੇ ਚੱਕੇ ਤੁਹਾਨੂੰ ਲੋਹੇ ਦੇ ਨਜ਼ਰ ਆਉਣਗੇ। ਆਹ ਵਿੱਚੋਂ ਖਾਲੀ ਹੋਈ ਆ ਹੈਂ। ਅਸਲ 'ਚ ਇੰਜਣ ਇਹਨਾਂ ਨੇ ਇਸ ਰੂਟ ਧਰਤਾ, ਜੇ ਐਂ ਧਰਿਆ ਹੁੰਦਾ ਤਾਂ ਭਰਿਆ ਭਰਿਆ ਲੱਗਣਾ ਸੀ। ਆ ਪਟਾ ਚੱਲਦਾ ਸੀ, ਆ ਪੱਖਾ ਇੱਧਰ ਹੋ ਗਿਆ ਠੰਡਾ ਕਰਨ ਨੂੰ, ਮਤਲਬ ਸਿੱਧਾ ਸਾਦਾ ਕੰਮ ਜਿਹਾ ਹੀ ਸੀਗਾ। ਬੰਦਾ ਭਾਵੇਂ ਭੱਜ ਕੇ ਐਂ ਛਾਲ ਮਾਰ ਕੇ ਦੂਜੇ ਪਾਸੇ ਲੰਘ ਜੇ, ਇਹੋ ਜਿਹਾ ਕੰਮ ਸੀ। ਆਹ ਹੋ ਗਿਆ, ਫਿਊਲ ਟੈਂਕ ਆ ਗਿਆ ਇਹਦਾ, ਤਾਂ ਆਹ ਮਡਗਾਰਡ ਹੋ ਗਏ, ਆਹ ਲੋਹੇ ਦੀ ਟਾਇਰ ਆ, ਸਾ ਪੁਲੀ ਵਗੈਰਾ। ਇਹ ਤਕਨੀਕ ਆਮ DT 14, DT 28 ਤੱਕ ਇਹ ਤਕਨੀਕ ਆਉਂਦੀ ਰਹੀ ਆ।
ਆ ਐਕਸਲ ਆ ਗਿਆ ਲੋਹੇ ਦੇ। ਇਹਨਾਂ ਦੀ ਕਟਾਈ ਕਟੋਈ ਨਹੀਂ ਸੀਗੀ, ਔਖੇ ਮੁੜਦੇ ਸੀਗੇ, ਬਹੁਤ ਔਖਾ ਹੋ ਕੇ ਮੁੜਿਆ ਜਾਂਦਾ ਸੀ। ਇਹ 1928 ਮਾਡਲ ਆ। ਆ ਸਾਈਡ ਨੂੰ ਉਹਦਾ ਸਲਾਂਸਰ ਕੱਢਤਾ ਇਹਨਾਂ ਨੇ। ਕਿੰਨੇ ਸਿਲੰਡਰ ਆ? 6 ਸਿਲੰਡਰ ਸੀ ਨਾ? 4 ਸਿਲੰਡਰ, 4 ਸਿਲੰਡਰ ਆ ਗਿਆ ਇਹ। 4 ਸਿਲੰਡਰ ਸੀਗਾ ਇਹ ਟਰੈਕਟਰ। ਦੇਖੋ ਵੀ ਕਿੰਨਾ ਪਿਆਰਾ। ਹੁਣ ਇੱਕ ਹੋਰ ਯੂਨੀਕ ਦੋ ਵੱਖਰੇ ਟਰੈਕਟਰ ਪਰਲੇ ਪਾਸੇ ਪਏ ਆ। ਆਜੋ ਇੱਧਰਲੇ ਪਾਸੇ ਚੱਲ ਗਏ। ਆਹ ਵੀ ਬਹੁਤ ਵੱਖਰੇ ਟਰੈਕਟਰ ਆ। ਇਹ ਹੈਗਾ ਅਲਾਇਸ ਚੈਮਰਜ਼ ਹੈ ਨਾ। ਆਹ ਦੇਖੋ ਅਲਾਇਸ ਚੈਲਮਰਜ਼ ਆ ਗਿਆ। ਨਾਂ ਵੱਖਰੇ ਆ ਕਿਉਂਕਿ ਆਪਾਂ ਸੁਣੇ ਹੀ ਨਹੀਂ ਕਦੇ। ਆਹ ਰੇਡੀਏਟਰ ਦਾ ਢੱਕਣ ਜਸਟ ਇਦਾਂ ਥੱਲੇ ਕਰਾਂਗੇ ਤਾਂ ਆਹ ਖੁੱਲ ਗਿਆ। ਇੱਥੋਂ ਦੀ ਆਹ ਪੈ ਜਾਣਾ ਹਨਾ, ਜੋ ਵੀ ਇਹਦੇ ਵਿੱਚ ਪਾਣੀ ਧਾਣੀ ਪੈਣਾ ਇੱਥੋਂ ਦੀ ਪੈ ਜਾਣਾ। ਅੱਡ ਅੱਡ ਪੁਆਇੰਟ ਦਿੱਤੇ ਹੋਏ ਆ। ਕਿੰਨੇ ਸਿਲੰਡਰ ਆ, ਸਾਰਾ ਬੰਦ ਹੀ ਜਾਪਦਾ ਇਹ ਮੈਨੂੰ। ਮਾਡਲ ਕਿਹੜਾ ਇਹ? ਟਾਇਰ ਆ ਇਹਦੇ ਦੂਜੇ, ਆਹ ਟਾਇਰ ਆ, ਇਹਦਾ ਮਤਲਬ ਇਹ ਜ਼ਿਆਦਾ ਪੁਰਾਣਾ ਨਹੀਂ ਹੋਊਗਾ, ਤਕਰੀਬਨ 1930 ਦੇ ਨੇੜੇ ਤੇੜੇ ਦਾ ਕਹਿ ਸਕਦੇ ਆ ਇਹਨੂੰ। 1930 ਦੇ ਨੇੜੇ ਤੇੜੇ ਦਾ ਟਰੈਕਟਰ ਆ। ਸ਼ੇਪ ਵੱਖਰੀ ਆ, ਯੂਨੀਕ ਆ। ਇਹ U2514 ਇਹ ਹੈਗਾ ਵਾ ਮਾਡਲ। ਭਰ ਕੇ ਹੋਰ ਵੀ ਡਿਟੇਲ ਕੱਢ ਸਕਦੇ ਆ ਇਹਦੀ ਬਾਕੀ ਦੀ ਹਨਾ। ਇਹਦੇ ਬਿਨਾਂ ਹਜੇ ਹੋਰ ਇੱਧਰਲੇ ਪਾਸੇ ਆ ਗਿਆ ਟਰੈਕਟਰ ਤਾਂ ਨਹੀਂ ਇਹ, ਇਹ ਕੁਛ ਹੋਰ ਆ। ਆ ਗਿਆ ਜੀਪਾ ਆ ਖੜਾ, ਕੀ ਇਹਨੂੰ ਕੀ ਕਹਿੰਦੇ ਜਗਾੜਮੈਂਟ। ਇਹ ਇੰਟਰਨੈਸ਼ਨਲ ਕੰਪਨੀ ਵਾਲਿਆਂ ਦਾ। ਆਹ ਟਰੈਕਟਰ ਬਹੁਤ ਯੂਨੀਕ ਆ, ਸਿਰਫ ਇੱਕ ਗਿੱਠ ਚੌੜਾ ਟਰੈਕਟਰ। ਆਹ ਦੇਖਿਓ ਕਰਾ, ਲੈ ਕੇਸ ਕੰਪਨੀ ਦਾ ਟਰੈਕਟਰ, ਇੱਕ ਗਿੱਠ ਹੀ ਚੌੜਾ ਟਰੈਕਟਰ ਆ ਇਹ ਸਾਰਾ। ਆਹ ਨਿੱਕਾ ਜਿਹਾ ਹੈਗਾ ਵਾ। ਮਾਡਲ ਹੈਗਾ VA 50 549 16 ਇਹਦਾ ਨਾਮ ਆ। ਐਡਾ ਆਹ ਸਟੀਅਰਿੰਗ, ਇਹ ਮਤਲਬ ਬਾਅਦ ਦੇ ਵਿੱਚ ਆਈ ਟਰੈਕਟਰ ਆ। ਇਹ 1930 35 40 ਦੇ ਦਰਮਿਆਨ ਦੇ ਆਏ ਹੋਏ ਟਰੈਕਟਰ ਨੇ ਹਨਾ। ਆਹ ਮਤਲਬ ਮਗਰ ਦਾ ਤਾਂ ਵੀ ਕੋਈ ਆਹ ਗੁੱਲੇ ਜਿਹੇ ਵਗੈਰਾ ਆ ਗਏ। ਆਹ ਸੀਟ ਜਿਵੇਂ ਪਹਿਲਾਂ ਫੋਰਡ ਦੀ ਆਉਂਦੀ ਹੁੰਦੀ ਸੀ ਉਸੇ ਤਰੀਕੇ ਦੇ। ਹਾਂਜੀ ਹਾਂ, ਟਰੈਕਟਰ ਹੀ ਆ। ਆ ਗਿਆ ਉੱਧਰਲੇ ਪਾਸੇ ਆ ਗਏ। ਹਾਂ, ਮਤਲਬ ਇਹ ਮਤਲਬ ਛੋਟੇ ਇਹ ਹੈਗਾ। ਕਿੰਨੇ ਸਿਲੰਡਰ? ਹਾਂ, 4 ਸਿਲੰਡਰ ਟਰੈਕਟਰ, 4 ਸਿਲੰਡਰ ਆ ਗਿਆ ਇਹ ਕੇਸ ਕੰਪਨੀ ਦਾ 4 ਸਿਲੰਡਰ ਟਰੈਕਟਰ, ਪਤਲਾ ਜਿਹਾ ਆ। ਟਾਇਰ ਟੂਰ ਇਸ ਹਿਸਾਬ ਕਿਤਾਬ ਦੇ ਆ। ਇਹ ਬਹੁਤ ਯੂਨੀਕ ਤੇ ਵੱਖਰਾ ਵਾ। ਮੂਹਰੋਂ ਟਰੈਕਟਰ ਕਿਹੋ ਜਿਹਾ ਮੈਂ ਦਿਖਾ ਦਿਆਂ ਮੈਂ ਤੁਹਾਨੂੰ ਮਾੜਾ ਜਿਹਾ ਅਗਲੇ ਪਾਸਿਓਂ ਵੀ ਕਿ ਇੱਦਾਂ ਦਾ ਨਜ਼ਰ ਆਊਗਾ। ਆਹ ਦੇਖ ਸਕਦੇ ਹੋ ਤੁਸੀਂ, ਲੈ ਆਹ ਦੇਖਿਓ ਕਰ, ਹੈ ਕਿ ਨਾ ਕਮਾਲ। ਮਤਲਬ ਬਹੁਤ ਵੱਖਰੇ ਵੱਖਰੇ ਟਰੈਕਟਰ ਇੱਥੇ ਹੈਗੇ ਆ। ਹਜੇ ਇੱਕ ਹੋਰ ਸੀ ਬਾਕੀ। ਆਹ ਦਾ ਸਿਸਟਮ ਇੱਥੋਂ ਗੇਅਰਾਂ ਵਾਲਾ ਆ ਗਿਆ, ਇੱਥੇ ਲਿਖਿਆ ਵੀ ਹੋਊਗਾ। ਆ ਮੀਟਰ ਵਗੈਰਾ ਸਾਰੇ ਆ ਗਏ। ਬਹੁਤ ਬਹੁਤ ਯੂਨੀਕ ਆ, ਬਹੁਤ ਕਮਾਲ ਆ। ਟਰਾਲੀ ਪਾਉਣ ਨੂੰ, ਕੋਈ ਹਲ ਪਾਉਣੇ ਆ ਤਾਂ ਇਹ ਜਿਹਾ ਹੋ ਗਿਆ। ਉਹ ਵੀ ਟਰੈਕਟਰ ਹੀ ਆ ਹੈ ਨਾ, ਤੇ ਉਹ ਆਪਾਂ ਚੱਲ ਕੇ ਦੇਖੀਏ। ਇਹ ਕਿਹੜਾ ਮਾਡਲ ਆ? I think 1910 model, IHC engine ਹੈ ਨਾ, IHC engine ਆ। ਮੈਨੂੰ ਉਹਨੂੰ ਸ਼ਾਇਦ ਇੰਜਨ ਸਧਾਰਨ ਬਣਾ ਲਿਆ, ਕੁਛ ਵੀ ਯੂਜ਼ ਕੀਤਾ। ਆਹ ਸੀਟ ਹੋ ਗਈ ਟਰੈਕਟਰ ਤੇ ਆਹ ਹੋ ਗਏ ਇਹਦੇ ਬ੍ਰੇਕ ਨਾ ਜੋ ਪੈਰਦਾਨ ਆ, ਜਸਟ ਪੈਰਦਾਨ ਆ। ਤੇ ਇਹ ਇੰਜਣ ਇਹਦਾ, ਇਹ ਕਿੱਥੇ ਲਿਖਿਆ 1910 10 HP ਦਾ। ਇਹ ਇੰਟਰਨੈਸ਼ਨਲ ਕੰਪਨੀ ਵਾਲਿਆਂ ਦਾ ਸੀਗਾ ਇਹ। ਆ ਗਿਆ ਸਹੀ ਵੀਰੇ ਆਹ ਨੇਮ ਆਹ ਦੇ ਇੰਟਰਨੈਸ਼ਨਲ ਕੰਪਨੀ ਵਾਲਿਆਂ ਦਾ ਸੀ ਇਹ ਵੀ। ਆਹ ਸਲਾਂਸਰ ਇੱਧਰਲੇ 1910 ਮਤਲਬ ਇਹਦਾ ਮਤਲਬ ਕੈਰੋਸੀਨ ਤੇ ਆ, ਜਾਂ ਇਹ ਕੈਰੋਸੀਨ ਤਾਂ ਬਣਿਆ ਹੋਇਆ ਟਰੈਕਟਰ ਨਾਲ ਚੱਲਦਾ ਸੀਗਾ। ਆਹ ਦਾ ਚੱਕਾ ਦਿੱਤਾ ਹੋਇਆ ਵਾ, ਸਪਰਿੰਗ ਸਪਰੁੰਗ ਸਮਝ ਨਹੀਂ ਆਉਂਦੀ ਕੀ ਚੱਕਰ ਆ ਇਹਦਾ, ਹਨਾ। ਇਹ ਹੈ
ਸਟੀਅਰਿੰਗ ਨਹੀਂ ਹੈਗੇ ਬਾਈ ਇਹਦੇ। ਇਹ ਬਿਨਾਂ ਸਟੀਅਰਿੰਗ ਵਾਲਾ, ਇਹਦੇ ਥੱਲੇ ਥੱਲੇ ਲੱਗਾ, ਉਹਦੇ ਨਾਲ ਹੀ ਮੋੜਦੇ ਮਾੜਦੇ।
ਹਾਂ, ਬਿਨਾਂ ਸਟੀਅਰਿੰਗ ਤੋਂ ਆ ਇਹ। ਆ ਜਿਹੜਾ ਥੱਲੇ ਪਿਆ ਨਾ ਸਮਾਨ, ਆਹ ਜਗਾੜਮੈਂਟ, ਇਹਦੇ ਨਾਲ ਹੀ ਘੁਮਾਇਆ ਜਾਂਦਾ ਸੀ ਇਹਨੂੰ। ਕੋਈ ਸਟੀਅਰਿੰਗ ਦੀ ਹਜੇ ਕਾਢ ਬਣੀ ਨਹੀਂ ਸੀ, ਤਾਂ ਮਤਲਬ ਮਜੈਸਟਿਕ ਇੰਜਣ ਦੀ ਤਰ੍ਹਾਂ ਹੀ ਪਾਵਰ ਸੀ, ਇੱਕ ਪਾਵਰ ਬਣਾਈ ਸੀ, ਉਹਨੂੰ ਯੂਜ਼ ਜਿੱਦਾਂ ਮਰਜ਼ੀ ਕਰ ਲਓ। ਇੱਥੇ ਬੰਦਾ ਬਹਿ ਸਕਦਾ ਸੀਗਾ ਸ਼ਾਇਦ ਕੋਈ ਮੋੜਨ ਵਾਸਤੇ। ਜਿਹੜੇ ਲੱਕੜਾਂ ਜਿਹੀਆਂ ਥੱਲੇ ਦਿਖਾਈਆਂ, ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਯੂਜ਼ ਕੀਤਾ ਜਾਵੇ। ਇਹ 1910 ਦਾ ਇੱਕ ਟਰੈਕਟਰ ਕਹਿ ਸਕਦੇ ਹਾਂ। ਇਹ made by International Harvester company ਦੁਆਰਾ ਕਿ was use to power small threshing machines, ਮਤਲਬ ਕਿ ਦਾਣਾ ਫੱਕਾ ਕੱਢਣ ਲਈ ਛੋਟੀ ਮਸ਼ੀਨ ਦੇ ਤੌਰ 'ਤੇ ਇਸ ਚੀਜ਼ ਨੂੰ ਵਰਤ ਲਿਆ ਜਾਂਦਾ ਸੀਗਾ। ਅਤੇ ਬਹੁਤ ਕਮਾਲ ਦੇ ਤੁਸੀਂ ਟਰੈਕਟਰ ਵੇਖੇ। ਇਹ ਤੋਂ ਬਿਨਾਂ ਹਾਂ, ਉਹ ਵੀ ਆਪਾਂ ਦਿਖਾ ਦਈਏ। ਚਾਬੀਆਂ ਪਾਨੇ, ਆਓ ਆਓ ਆਓ, ਆਜੋ ਆਜੋ ਆਜੋ। ਆਹ ਚਾਬੀਆਂ ਪਾਨੇ ਆ, ਟੂਲ ਟਾਲ ਪਏ ਆ, ਆਹ ਸਾਰੇ ਟਰੈਕਟਰ ਖੋਲ੍ਹਣ ਬੰਨ੍ਹਣ ਵਾਲੇ, ਹਨਾ, ਜਿੰਨਾ ਵੀ ਇਹਨਾਂ ਦਾ ਸਮਾਨ ਸੀ ਵਰਤਿਆ ਜਾਂਦਾ, ਉਹ ਸਾਰਾ ਸਮਾਨ ਹੋ ਗਿਆ। ਆ ਸ਼ੈਵਰਲੈਟ ਵਾਲਿਆਂ ਦਾ ਜੀਪਾ ਹੈਗਾ ਵਾ 1928 ਮਾਡਲ, ਆ ਵੀ ਤੁਸੀਂ ਵੇਖ ਸਕਦੇ ਹੋ, ਲੱਕੜ ਦੀ ਟਰਾਲੀ ਇਹਦੇ ਮਗਰ ਦਿੱਤੀ ਹੋਈ ਆ। ਸੋ ਇਦਾਂ ਦੀ ਬਹੁਤ ਸਾਰੀਆਂ ਚੀਜ਼ਾਂ ਨੇ, ਨਵੀਂ ਵੀਡੀਓ 'ਚ ਵੀ ਲੈ ਕੇ ਮਿਲਾਂਗੇ, ਕਿਉਂਕਿ ਵੀਡੀਓ ਲੰਬੀ ਹੋ ਗਈ, ਸਮਾਂ ਸਾਰੇ ਕੋਲ ਕੀਮਤੀ ਆ। ਤਾਂ ਧੰਨਵਾਦ ਸਾਰਿਆਂ ਦਾ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।